ਦੇ ਲੋਕ ਬਹੁਤ ਸਿਆਣੇ ਨੇ ਔਰ ਪਾਰਟੀ ਬਣਾਉਣ ਦਾ ਹਰ ਇੱਕ ਨੂੰ ਹੱਕ ਹੈ ਪਾਰਟੀਆਂ ਰਜਿਸਟਰ ਕਰ ਦੇਸ਼ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਰਜਿਸਟਰਡ ਨੇ ਉਹ ਅੱਗੇ ਏਜੰਡਾ ਕੀ ਲੈ ਕੇ ਆਉਂਦੇ ਨੇ ਫਿਰ ਉਸ ਏਜੰਡੇ ਨੂੰ ਲੋਕ ਲਾਈਕ ਕਰਦੇ ਨੇ ਜਾਂ ਨਹੀਂ ਕਰਦੇ ਇਹ ਤਾਂ ਪਬਲਿਕ ਤੇ ਹੈ ਸੋ ਏਜੰਡਾ ਪੰਜਾਬ ਦੇ ਲੋਕ ਖਾਸ ਤੌਰ ਤੇ ਕਿਉਂਕਿ ਕਾਫੀ ਭੁਗਤ ਵੀ ਚੁੱਕੇ ਨੇ ਸੋ ਇਸ ਕਰਕੇ ਮੈਂ ਅਕਸਰ ਕਹਿੰਦਾ ਹੁੰਨਾ ਕਿ ਪੰਜਾਬ ਦੀ ਧਰਤੀ ਬਹੁਤ ਜ਼ਰਖੇਜ਼ ਹੈ ਬਹੁਤ ਉਪਜਾਊ ਹੈ ਇੱਥੇ ਜੋ ਵੀ ਮਰਜੀ ਤੁਸੀਂ ਬੀਜ ਦੋ ਉਹ ਉੱਗ ਪੈਂਦਾ ਪਰ ਨਫ਼ਰਤ ਦੇ ਬੀਜ ਨਹੀਂ ਉਗਦੇ ਇੱਥੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਇੱਥੇ ਪੋਲਰਾਈਜੇਸ਼ਨ ਹੋ ਜੇ ਜਾਂ ਕੋਈ ਲੜਾਈ ਹੋ ਜੇ ਦੋ ਭਾਈਚਾਰਿਆਂ ਵਿੱਚ ਪਰ ਸਾਡੇ ਨਹੀਂ ਹੁੰਦੀ ਸੋ ਪੰਜਾਬ ਜਿਹੜਾ ਉਹ ਦੇਸ਼ ਨੂੰ ਲੀਡ ਕਰਨ ਵਾਲਾ ਸੂਬਾ ਹੈ ਚਾਹੇ ਜੰਗੇ ਆਜ਼ਾਦੀ ਹੋਵੇ ਚਾਹੇ ਹਰਾ ਇਨਕਲਾਬ ਹੋਵੇ ਸੋ ਬਾਕੀ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਹਰੇਕ ਨੂੰ ਹੱਕ ਹੈ ਪਰ ਖਬਰ ਆਈ ਕਿ ਮਾਨ ਸਰ ਦੀ ਅਮਰਪਾਲ ਦੀ ਜਿਹੜੀ ਵਾਈਫ ਹੈ ਜਤਨੀ ਫੋਰ ਹੈ ਉਹਨੇ ਉਸਤੇ ਬਿਲਕੁਲ ਪਰ ਜਾ ਕੇ ਕੰਪਲੇਟਿੰਗ ਕੀਤੀ ਹੈ ਉਹ ਅਨਨੋਨ ਫੋਨ ਇਸਤੇ ਮਾਰ ਦਿੱਤੀ ਕੋਈ ਇਨਕੁਆਰੀ ਜਿਹਦੇ ਬਾਰੇ ਕੋਈ ਉਹ ਤਾਂ ਕਿ ਕੋਈ ਸੈਂਟਰ ਸਰਕਾਰ ਨਾਲ ਲੇਟਡ ਹੈ ਈਡੀ ਨਹੀਂ ਨਹੀਂ ਈਡੀ ਜਿਹੜੀ ਆ ਉਹ ਉਹਦੀ ਕੋਈ ਜਾਂਚ ਕਰ ਰਹੀ ਹੈ ਕਿਉਂਕਿ ਉਹ ਤਾਂ ਈਡੀ ਤਾਂ ਪੰਜਾਬ ਚ ਵੀ ਬਹੁਤ ਸਾਰੇ ਜਗ੍ਹਾ ਤੇ ਆ ਕੇ ਜਿਹੜੀ ਹੈ ਛਾਪੇ ਕਰਦੀ ਰਹਿੰਦੀ ਹੈ ਐਨਆਈਏ ਕਰਦੀ ਰਹਿੰਦੀ ਹੈ ਸੋ ਜੋ ਗਲਤ ਕਰੂਗਾ ਜੋ ਗੈਰਕਾਨੂੰਨੀ ਕੰਮ ਕਰੂਗਾ ਉਹ ਤਾਂ ਇੱਕ ਨੱਕਦੰਤਸ ਕੰਜੇ ਚਾਹੂਗਾ ਫਿਰ ਕਬੀਰਾ ਤੇਰੀ جھੋਂਪੜੀ ਗਲ ਕਟੇਨ ਕੇ ਪਾਸ ਜੋ ਕਰਨਗੇ ਸੋ ਭਰਨਗੇ ਤੂੰ ਕਿਉਂ ਪਿਆ ਉਦਾਸ ਜੀ ਲੋਕ ਬਹੁਤ ਸਿਆਣੇ ਨੇ ਔਰ ਪਾਰਟੀ ਬਣਾਉਂਦਾ ਹਰੇਕ ਨੂੰ ਹੱਕ ਹੈ ਪਾਰਟੀਆਂ ਰਜਿਸਟਰ ਕਰ ਦੇਸ਼ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਰਜਿਸਟਰਡ ਨੇ ਉਹ ਅੱਗੇ ਝੰਡਾ ਕੀ ਲੈ ਕੇ ਹੁੰਦੇ ਨੇ ਇਰੋਂ ਅਜੰਡੀ ਨੇ ਲੋਕ ਲਾਈਕ ਕਰਦੇ ਨੇ ਜਾਂ ਨਹੀਂ ਕਰਦੇ ਇਹ ਤਾਂ ਪਬਲਿਕ ਤੇ ਆ ਸੋ ਅਜੰਡਾ ਪੰਜਾਬ ਦੇ ਲੋਕ ਖਾਸ ਤੌਰ ਤੇ ਕਿਉਂਕਿ ਕਾਫੀ ਭੁਗਤ ਵੀ ਚੁੱਕੇ ਨੇ ਸੋ ਇਸ ਕਰਕੇ ਮੈਂ ਅਕਸਰ ਕਹਿਣਾ ਹੁੰਨਾ ਕਿ ਪੰਜਾਬ ਦੀ ਧਰਤੀ ਬਹੁਤ ਜ਼ਰਖੇਜ਼ ਹੈ ਬਹੁਤ ਉਪਜਾਊ ਹੈ ਇੱਥੇ ਜੋ ਵੀ ਮਰਜੀ ਤੁਸੀਂ ਬੀਜ ਦੋ ਉਹ ਉਗ ਪੈਂਦਾ ਪਰ ਨਫ਼ਰਤ ਦੇ ਬੀਜ ਨਹੀਂ ਉਗਦੇ ਇੱਥੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਇੱਥੇ ਪੋਲਰਾਈਜੇਸ਼ਨ ਹੋ ਜੇ ਜਾਂ ਕੋਈ ਲੜਾਈ ਹੋ ਜੇ ਦੋ ਭਾਈ ਚਾਰੇ ਚ ਪਰ ਸਾਡੇ ਨਹੀਂ ਹੁੰਦੀ ਸੋ ਪੰਜਾਬ ਜਿਹੜਾ ਉਹ ਦੇਸ਼ ਨੂੰ ਲੀਡ ਕਰਨ ਵਾਲਾ ਸੂਬਾ ਹੈ ਚਾਹੇ ਜੰਗੇ ਆਜ਼ਾਦੀ ਹੋਵੇ ਚਾਹੇ ਹਰਾ ਇਨਕਲਾਬ ਹੋਵੇ ਸੋ ਬਾਕੀ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਹਰੇਕ ਨੂੰ ਹੱਕ ਜੀ ਉਹ ਕਬਰ ਆਈ ਸੀ ਮਾਨ ਸਰ ਕੀ ਅੰਮ੍ਰਿਤਪਾਲ ਦੀ ਜਿਹੜੀ ਬਾਈਪਾਸ ਕਰਤੀ ਫੋਰ ਹੈ ਉਹਨੇ ਉਸੇ ਗਿਗਰਟ ਜਾ ਕੇ ਕੋਈ ਟੀਮ ਦਿੱਤੀ ਉਹ ਅਨਨੋਨ ਫੋਨ ਇਸਤੇਮਾਲ ਕੀਤੀ ਉਹਦੇ ਪਹਿਲੇ ਜਿਹੜਾ ਉਹ ਤੱਕ ਕਿ ਕੋਈ ਸੈਂਟਰ ਸਰਕਾਰ ਨਾਲ ਰਿਲੇਟਡ ਹੈ ਈਡੀ ਜਿਹੜੀ ਨਹੀਂ ਨਹੀਂ ਈਡੀ ਜਿਹੜੀ ਆ ਉਹ ਉਹਦੀ ਕੋਈ ਜਾਂਚ ਕਰ ਰਹੀ ਹੈ ਕਿਉਂਕਿ ਉਹ ਤਾਂ ਈਡੀ ਤਾਂ ਪੰਜਾਬ ਚ ਵੀ ਬਹੁਤ ਸਾਰੇ ਜਗ੍ਹਾ ਤੇ ਆ ਕੇ ਜਿਹੜੀ ਹੈ ਛਾਪੇ ਕਰਦੀ ਰਹਿੰਦੀ ਐ ਐਨਆਈਏ ਕਰਦੀ ਰਹਿੰਦੀ ਸੋ ਜੋ ਗਲਤ ਕਰੂਗਾ ਜੋ ਗੈਰਕਾਨੂੰਨੀ ਕੰਮ ਕਰੂਗਾ ਉਹ ਤੱਕ ਇੱਕ ਨਾ ਇੱਕ ਦਿਨ ਤੱਕ ਕੰਜੇ ਚਾਹੂਗਾ ਫਿਰ ਕਬੀਰਾ ਤੇਰੀ جھੋਂਪੜੀ ਗਲ ਕਟੇਨ ਕੇ ਪਾਸ ਜੋ ਕਰਨਗੇ ਸੋ ਭਰਨਗੇ ਤੂੰ ਕਿਉਂ ਪਿਆ ਉਦਾਸ